ਹਾਂਜੀ ਪਿਆਰੇ ਮਿੱਤਰੋ, ਅੱਜ ਆਪਣੇ ਨਾਲ ਪੀਆਰਟੀਸੀ ਬੱਸਾਂ ਦੇ ਕੰਡਕਟਰ ਸਾਹਿਬ ਹਨ ਤੇ ਉਹਨਾਂ ਨਾਲ ਆਪਾਂ ਅੱਜ ਪੀਆਰਟੀਸੀ ਬੱਸਾਂ ਦਾ ਹਾਲ ਚਾਲ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਸਾਡਾ ਹਾਲ ਸੁਣਨ ਵਾਸਤੇ ਪਹੁੰਚੇ ਹੋ।
ਸੁਣਾਓ ਜੀ ਫਿਰ ਪੀਆਰਟੀਸੀ ਬੱਸਾਂ ਦਾ ਬੱਸਾਂ ਦਾ ਕੀ ਹਾਲ ਆ?
ਹਾਲ ਤੁਹਾਨੂੰ ਦੱਸਦਾ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਜਿਹੜੀ ਤੁਸੀਂ ਪੀਆਰਟੀਸੀ ਬੱਸ ਕਹਿ ਰਹੇ ਹੋ, ਉਹਨਾਂ ਦਾ ਬੱਸਾਂ ਦਾ ਨਾਂ ਅੱਜ ਕੱਲ੍ਹ ਪੀਆਰਟੀਸੀ ਬੱਸਾਂ ਨਹੀਂ ਰਿਹਾ, ਠੀਕ ਆ।
ਫਿਰ ਕਿਹੜਾ ਨਾਮ ਹੈ ਜੀ?
ਉਹ ਬਦਲ ਕੇ ਜਦੋਂ ਦੇ ਆਧਾਰ ਕਾਰਡ ਚੱਲੇ ਆ, ਉਦੋਂ ਦੀਆਂ ਬੀਬੀਆਂ ਆਧਾਰ ਕਾਰਡ ਵਾਲੀ ਬੱਸ ਕਹਿਣ ਲੱਗ ਗਈਆਂ ਉਹਨੂੰ। ਹੁਣ ਜਿੱਥੇ ਵੀ ਤੁਸੀਂ ਜਿੱਥੇ ਮਰਜ਼ੀ ਅੱਡੇ 'ਤੇ ਜਾ ਕੇ ਪੁੱਛ ਲਿਓ, ਬੀਬੀਆਂ ਹੀ ਪੁੱਛਦੀਆਂ ਵੀ ਆਧਾਰ ਕਾਰਡ ਵਾਲੀ ਬੱਸ ਦਾ ਕੀ ਟਾਈਮ ਆ, ਤੇ ਆਧਾਰ ਕਾਰਡ ਵਾਲੀ ਬੱਸ ਨਾਮ ਬਣ ਗਿਆ ਉਹਦਾ ਹੁਣ।
ਠੀਕ ਹੈ।
ਹੂੰ। ਹੋਰ ਤੁਸੀਂ ਜਿਹੜਾ ਹਾਲ ਹਾਲ ਚਾਲ ਪੁੱਛਣ ਵਾਸਤੇ ਪਹੁੰਚੇ ਹੋ, ਹਾਲ ਚਾਲ ਮੈਂ ਤੁਹਾਨੂੰ ਦੱਸ ਦਿੰਦਾ ਵੀ ਪੀਆਰਟੀਸੀ ਬੱਸਾਂ ਅੱਜ ਕੱਲ੍ਹ ਯਾਤਰਾ ਤੇ ਹੀ ਚੱਲਦੀਆਂ।
ਉਹ ਕਿਵੇਂ?
ਯਾਤਰਾ ਤੇ ਐਂ ਚੱਲਦੀਆਂ, ਛੇ ਸੱਤ ਵਜੇ ਪੀਆਰਟੀਸੀ ਬੱਸਾਂ ਚੱਲ ਪੈਂਦੀਆਂ, ਠੀਕ ਆ। ਸੱਤ ਵਜੇ ਦੇ ਨਾਲ, ਛੇ ਵਜੇ ਦੇ ਨਾਲ ਪੁਲਿਸ ਪੁਲਿਸ ਮੁਲਾਜ਼ਮ ਚੜ੍ਹਨ ਲੱਗ ਜਾਂਦੇ ਆ ਅੱਗੇ, ਉਹ ਵਾਊਚਰ ਫੜਾ ਦਿੰਦੇ ਆ ਫ੍ਰੀ ਵਾਲੇ, ਜਿਵੇਂ ਬਠਿੰਡੇ ਤੋਂ ਫਰੀਦਕੋਟ ਤੱਕ ਜਾਂ ਕਿਤੇ ਵੀ ਡਿਊਟੀ ਲੱਗ ਜਾਂਦੀ ਹੈ ਮੁਲਾਜ਼ਮਾਂ ਦੀ, ਉਹ ਵਾਊਚਰ ਫੜਾ ਦਿੰਦੇ ਆ, ਉਹ ਉਹ ਵੀ ਫ੍ਰੀ ਚ ਕਰਦੇ ਆ ਸਫ਼ਰ, ਠੀਕ ਆ।
ਠੀਕ ਹੈ। ਠੀਕ ਹੈ ਜੀ।
ਦੂਜੇ ਨੰਬਰ ਤੇ ਆ ਗਿਆ ਅੱਠ ਨੌ ਵਜੇ ਪੜ੍ਹਾਈ ਵਾਲੇ ਜਿਹੜੇ ਸਟੂਡੈਂਟ ਆ, ਉਹਨਾਂ ਨੇ ਕਾਲਜਾਂ 'ਚ ਜਾਣਾ ਹੁੰਦਾ, ਸਕੂਲਾਂ 'ਚ ਜਾਣਾ ਹੁੰਦਾ, ਉਹ ਚੱਲ ਪੈਂਦੇ ਹੈਗੇ, ਠੀਕ ਆ।
ਠੀਕ ਹੈ ਜੀ।
ਉਸ ਉਹਨਾਂ ਕੋਲ ਪਾਸ ਬਣੇ ਵੇ ਆ, ਚਲੋ ਉਹਨਾਂ ਦੀ ਮਜਬੂਰੀ ਹੈ, ਉਹਨਾਂ ਨਹੀਂ ਆਮਦਨ ਹੈਗੀ, ਨਹੀਂ ਕਮਾਉਂਦੇ ਹਜੇ, ਉਹਨਾਂ ਨੇ ਪਾਸ ਬਣਾਏ ਵੇ ਹੈਗੇ, ਫ੍ਰੀ 'ਚ ਅਪ ਡਾਊਨ ਕਰਦੇ ਆ, ਠੀਕ ਆ।
ਠੀਕ ਹੈ। ਹਾਂਜੀ। ਠੀਕ ਹੈ।
ਤੇ ਉਸ ਤੋਂ ਬਾਅਦ ਦਸ ਗਿਆਰਾਂ ਵਜੇ ਦੇ ਨਾਲ ਤੁਹਾਨੂੰ ਪਤਾ ਹੀ ਹੈ ਫਿਰ ਬੀਬੀਆਂ ਚੱਲ ਪੈਂਦੀਆਂ, ਠੀਕ ਆ। ਜਿਹੜੀ ਬੀਬੀ ਕਦੇ ਆਪਦੀ ਪੇਕੇ ਨਹੀਂ ਗਈ ਸੀਗੀ ਜਾਂ ਸਾਲ 'ਚ ਇੱਕ ਅੱਧੀ ਵਾਰੀ ਜਾਂਦੀ ਸੀ, ਤੇ ਉਹ ਜਦੋਂ ਦੇ ਆਧਾਰ ਕਾਰਡ ਚੱਲੇ ਵੇ ਆ, ਉਦੋਂ ਦੀ ਹਰਿਮੰਦਰ ਸਾਹਿਬ ਵੀ ਮਹੀਨੇ 'ਚ ਦੋ ਵਾਰੀ ਜਾਣ ਲੱਗ ਗਈ, ਠੀਕ ਹੈ।
ਠੀਕ ਹੈ ਜੀ।
ਤੇ ਉਹਦਾ ਤੁਹਾਨੂੰ ਪਤਾ ਹੀ ਹੈ ਫਿਰ ਆਧਾਰ ਕਾਰਡ ਬੀਬੀਆਂ ਫੜਾ ਦਿੰਦੀਆਂ।
ਠੀਕ ਹੈ।
ਤੇ ਇਹ ਯਾਤਰਾ ਤੇ ਹੋ ਗਈਆਂ, ਯਾਤਰਾ ਨਾਲੋਂ ਘੱਟ ਆ। ਅੱਗੇ ਅਸੀਂ ਜਦੋਂ ਆਧਾਰ ਕਾਰਡ ਨਹੀਂ ਚੱਲਦੇ ਸੀਗੇ, ਉਦੋਂ ਪਹਿਲਾਂ ਅਸੀਂ ਅੱਡਿਆਂ 'ਚ ਆਵਾਜ਼ਾਂ ਮਾਰ ਮਾਰ ਥਾਂ ਹੰਭ ਜਾਂਦੇ ਵੀ ਪਟਿਆਲਾ ਪਟਿਆਲਾ ਪਟਿਆਲਾ, ਉੱਧਰੋਂ ਬਠਿੰਡਾ ਬਠਿੰਡਾ ਬਠਿੰਡਾ, ਉੱਧਰੋਂ ਫਰੀਦਕੋਟ ਤੋਂ ਵੀ ਫਰੀਦਕੋਟ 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 ਆ ਜਾਓ ਕੋਈ ਕੋਈ ਨਹੀਂ ਚੜ੍ਹਦਾ ਸੀ। ਕਹਿ ਦਿੰਦੇ ਸੀ ਕਿ ਰਾਹ 'ਚ ਨਾ ਖੜ੍ਹ ਜੇ, ਵੀ ਕਹਿ ਦਿੰਦੀਆਂ ਸੀ ਇਹ ਤਾਂ ਲੀੜੇ ਪਾੜਦੀ ਹੈ ਸਾਡੇ ਨਾਲ, ਇਹਨਾਂ ਦੇ ਉਹ ਸੀਟਾਂ ਟੁੱਟੀਆਂ ਵਾਂ। ਤੇ ਹੁਣ ਭਲਾਂ ਦੀ ਜੇ ਬੀਬੀਆਂ ਨੇ ਵਿਆਹ ਤੇ ਵੀ ਜਾਣਾ ਹੁੰਦਾ ਤਾਂ ਵੀ ਪੀਆਰਟੀਸੀ ਬੱਸਾਂ ਤੇ ਚੜ੍ਹਦੀਆਂ, ਹੁਣ ਨਹੀਂ ਲੀੜੇ ਪਾੜਦੇ ਕਿ ਹੁਣ ਕੀ ਇਹਨਾਂ ਨਵੀਆਂ ਉਹ ਸੀਟਾਂ
ਇਹ ਤਾਂ ਤੁਹਾਡਾ ਹੈ ਜੀ, ਚੰਗੀ ਗੱਲ ਹੈ ਜੀ।
ਹੈਂ,
ਹਾਂਜੀ।
ਇਹ ਗੱਲ ਆ। ਤੇ ਉਤੋਂ ਸਾਡੇ ਨਾਲ ਜਿਹੜਾ ਬੰਦਾ ਘਰੋਂ ਲੜ ਕੇ ਆਇਆ ਹੁੰਦਾ, ਭਲਾਂ ਦੀ ਬੀਬੀ ਕੋਈ ਲੜ ਕੇ ਆਈ ਹੁੰਦੀ ਆ, ਭਲਾਂ ਦੀ ਕੋਈ ਬੰਦਾ, ਉਹ ਸਾਡੇ ਗਲ 'ਚ ਹੱਥ ਪਾਉਣ ਤੱਕ ਜਾਂਦਾ। ਕਿਉਂ ਅਸੀਂ ਕਿਸੇ ਦੇ ਪੁੱਤ ਨਹੀਂ ਹੈਗੇ? ਸਾਡੀ ਕੋਈ ਰਿਸਪੈਕਟ ਨਹੀਂ ਹੈਗੀ?
ਠੀਕ ਹੈ ਜੀ।
ਫਿਰ ਇੱਕ ਬੰਦਾ ਸਾਡੇ ਨਾਲ ਲੜਨ ਨੂੰ ਤਿਆਰ ਹੋ ਜਾਂਦਾ। ਸਾਡੀ ਵੀ ਮਜਬੂਰੀ ਹੈ ਕਿ ਐਡੀ ਹੁਣ ਪੰਜਾਹ ਸੱਠ ਬੰਦਿਆਂ ਵਾਲੀ ਬੱਸ 'ਚ ਡੂਢ ਸੌ ਬੰਦਾ ਵੜ ਜਾਂਦਾ, ਉਹ 'ਚ ਟਿਕਟਾਂ ਕੱਟਣੀਆਂ ਸੌਖੀਆਂ, ਕਿੱਥੋਂ ਦੀ ਟੱਪੂ ਬੰਦਾ?
ਠੀਕ ਹੈ।
ਨਾ ਅਸੀਂ ਕਹਿ ਸਕਦੇ ਹਾਂ ਕਿਸੇ ਨੂੰ, ਜੇ ਅਸੀਂ ਕਹਿੰਦੇ ਹਾਂ ਫਿਰ ਅਸੀਂ ਮਾੜੇ ਵੱਜਦੇ ਹਾਂ, ਜੇ ਅਸੀਂ ਨਹੀਂ ਕਿਸੇ ਅੱਡੇ ਤੇ ਰੋਕਦੇ ਫਿਰ ਕਹਿ ਦਿੰਦੇ ਆ ਕੰਡਕਟਰ ਮਾੜੇ ਆ।
ਇਹ ਹਾਲ ਹੋਇਆ ਪਿਆ। ਜਿੰਨਾ ਚਿਰ ਆਪਾਂ ਢੋਲ ਚੋਂ ਥੱਲੇ ਕੱਢੀ ਕ- ਕੱਢੀ ਜਾਵਾਂਗੇ ਕਣਕ, ਤਾਂ ਤੋਂ ਪਾਵਾਂਗੇ ਨਾ, ਤੇ ਕ- ਉਹ ਮੁੱਕੂਗੀ ਕਿਸੇ ਦਿਨ ਤਾਂ। ਉਹੀ ਗੱਲ ਪੀਆਰਟੀਸੀ ਬੱਸਾਂ ਦਾ, ਜਦੋਂ ਪੈਸਾ ਇਕੱਠਾ ਨਹੀਂ ਹੁੰਦਾ ਤੇ ਯਾਤਰਾ ਕਰਨ ਵਾਲੇ ਉਹਨੇ ਹੈਗੇ ਆ, ਤੇ ਫਿਰ ਖੜਨਗੇ ਕਿਸੇ ਦਿਨ।
ਫਿਰ ਇਹ ਕਿੰਨੇ ਚਿਰ ਤੱਕ ਤੁਸੀਂ ਕਹਿ ਸਕਦੇ ਹੋ ਆਦੇ ਅੰਦਾਜ਼ੇ ਨਾਲ ਕਿੰਨੇ ਟਾਈਮ ਤੱਕ ਇਹ ਇਹੋ ਜਿਹਾ ਕੰਮ ਚੱਲ ਸਕਦਾ ਹੈ ਪੀਆਰਟੀਸੀ ਦਾ?
ਇਹਦਾ ਕੋਈ ਪਤਾ ਨਹੀਂ, ਇਹਦਾ ਤਾੜਾ ਚੱਲੀ ਜਾਂਦਾ ਬਸ, ਜਿਵੇਂ ਚੱਲੀ ਜਾਂਦਾ ਚੱਲੀ ਜਾਂਦੇ।
ਬਸ ਹੁਣ ਗਲ ਪਿਆ ਢੋਲ ਵਜਾਈ ਜਾਂਦੇ ਆ ਬਸ ਇੱਥੇ।
ਹਾਂ, ਗਲ ਪਿਆ ਢੋਲ ਹੈ ਨਾ ਸਾਡੇ, ਸਾਨੂੰ ਸਿਆਪਾ ਖੜਾ ਕੀਤਾ ਹੋਇਆ ਨਾ।
ਤੁਹਾਡਾ ਤਾਂ ਫਿਰ ਬੁਰਾ ਹਾਲ ਹੀ ਹੈ ਜੀ।
ਸਾਡੇ ਨਾਲ ਤਾਂ ਨਿੱਤ ਸਾਡੇ ਨਾਲ ਨਿੱਤ ਕੁੱਤੇ ਖਾਣੀ ਹੁੰਦੀ ਹੈ, ਨਿੱਤ ਲੜਾਈ ਹੁੰਦੀ ਹੈ ਸਾਡੇ ਨਾਲ। ਹਰ ਇੱਕ ਬੀਬੀ ਲੜਨ ਨੂੰ ਤਿਆਰ ਹੋ ਜਾਂਦੀ ਹੈ ਸਾਡੇ ਨਾਲ, ਹਰ ਇੱਕ ਬੰਦਾ ਸਾਡੇ ਨਾਲ ਲੜਨ ਨੂੰ ਤਿਆਰ ਹੁੰਦਾ, ਹਰ ਇੱਕ ਥਾਂ ਤੇ ਅਸੀਂ ਮਾੜੇ ਵੱਜਦੇ ਹਾਂ।
ਕੋਈ ਦਿਨ ਗਿਆ ਕਿ ਜਦੋਂ ਤੁਹਾਡੇ ਨਾਲ ਹੱਥੋਂ ਪਾਈ ਨਾ ਹੋਈ ਹੋਵੇ ਜਾਂ ਤਾਂ?
ਨਾ, ਨਿੱਤ ਡੇਲੀ ਦੀ ਕੰਮ ਹੋ ਗਿਆ, ਜਦੋਂ ਦੇ ਆਧਾਰ ਕਾਰਡ ਚੱਲੇ ਉਦੋਂ ਦਾ ਡੇਲੀ ਦੀ ਕੰਮ ਆ ਸਾਡੇ ਨਾਲ।
ਤੇ ਕੀ ਕਹਿੰਦੇ ਹੁੰਦੇ ਆ, ਦਿਨ ਵਿੱਚ ਦੀ ਕਿੰਨੇ ਕੁ ਵਾਰ ਤੁਸੀਂ ਜੱਫਾ ਜੱਫੀ ਹੁੰਦੇ ਹੋਵੋਗੇ ਲੋਕਾਂ ਨਾਲ?
ਇਹ ਕੋਈ ਪਤਾ ਨਹੀਂ, ਇਹ ਤਾਂ ਮੌਕੇ ਦੇ ਮੌਕਾ।
ਮਤਲਬ ਕਿ ਜਿੱਥੇ ਬੱਸ ਦਾ ਸਟਾਪ ਆ ਗਿਆ, ਉੱਥੇ ਤੁਸੀਂ ਨਿੱਤ ਨੂੰ ਨਿੱਤ ਮਤਲਬ ਕਿ।
ਕੁੱਲ ਮਿਲਾ ਕੇ ਮੈਂ ਤੁਹਾਨੂੰ ਦੱਸ ਦਿੰਦਾ, ਬਾਹਲੀ ਗੱਲ ਨਹੀਂ ਆਪਾਂ ਕਰਦੇ, ਵੀ ਸਾਡੇ ਤਾਂ ਹੱਥ ਖੜੇ ਆ ਵੀ ਜਾਂ ਤਾਂ ਆਧਾਰ ਕਾਰਡ ਬੰਦ ਕੀਤੇ ਜਾਣ, ਠੀਕ ਆ।
ਠੀਕ ਹੈ।
ਇਹ ਕੋਈ ਫਾਇਦਾ ਨਹੀਂ ਇਹਦਾ, ਐਵੇਂ ਤੁਰੇ ਫਿਰਦੇ ਆ ਲੋਕ ਫ੍ਰੀ 'ਚ,
ਠੀਕ ਹੈ। ਠੀਕ ਹੈ।
ਨਾਲੇ ਨੁਕਸਾਨ ਹੋਈ ਜਾਂਦਾ ਬੱਸਾਂ ਦਾ।
ਉਹ ਤਾਂ ਮੰਨਦੇ ਆ ਜੀ, ਨੁਕਸਾਨ ਤਾਂ ਹੁੰਦਾ ਹੀ ਆ ਫਿਰ ਓਵਰਡੋਜ਼ ਬਾਰੇ ਜਿਹੜਾ।
ਹਾਂ, ਜਿਹੜੇ ਜਿ- ਜਿਨ੍ਹਾਂ ਦੇ ਕਰਨੀ ਸੀਗੀ ਉਹ ਤਾਂ ਕੀਤੇ ਨਹੀਂ। ਹੁਣ ਬੀਬੀਆਂ ਨੂੰ ਕੀ ਕਰਨਾ ਸੀ, ਇੱਕ ਬੀਬੀ ਮਾਸਟਰ ਆ ਜਿਵੇਂ ਮੈਡਮਾਂ ਲੱਗੀਆਂ ਹੋਈਆਂ, ਉਹਨਾਂ ਦੀ ਲੱਖ ਰੁਪਈਆ ਤਨਖਾਹ, ਉਹ ਵੀ ਉਡੀਕੀ ਜਾਂਦੀਆਂ ਰਹਿੰਦੀਆਂ ਵੀ ਕਦੋਂ ਪੀਆਰਟੀਸੀ ਆਊਗੀ। ਵੀ ਜਾਂ ਆਪਣੀ ਲੱਖ ਰੁਪਈਆ ਤਨਖਾਹ, ਜੇ ਆਪਣਾ ਸੌ ਰੁਪਈਆ ਵੀ ਡੇਲੀ ਦਾ ਖਰਚ ਹੁੰਦਾ, ਠੀਕ ਹੈ, ਕਿਰਾਏ ਤੇ, ਤੇ ਆਪਾਂ ਤਿੰਨ ਹਜ਼ਾਰ ਰੁਪਈਆ ਨਹੀਂ ਲਾ ਸਕਦੇ ਲੱਖ ਤੋਂ?
ਹਾਂਜੀ। ਉਹ ਤਾਂ ਮੰਨਦੇ ਆ ਫਿਰ ਜਦੋਂ ਫਿਰ ਜਿਨ੍ਹਾਂ ਦਾ ਸਰਦਾ ਉਹ ਤਾਂ ਹੁਣ ਉਹ ਜਿਨ੍ਹਾਂ ਦਾ ਸਰਦਾ ਉਹ ਵੀ ਬੱਸ ਨੂੰ ਉਡੀਕਦੇ ਆ ਹੈ ਕਿ ਆਧਾਰ ਕਾਰਡ ਵਾਲੀ ਬੱਸ ਕਿੰਨੇ ਕੁ ਵਜੇ ਆਊਗੀ।
ਹੈਂ, ਉਹ ਵੀ ਜੀ। ਚਲ ਗਰੀਬ ਬੰਦੇ ਨੇ ਤਾਂ ਜਾਣਾ ਹੀ ਜਾਣਾ, ਜਾਂ ਕੋਈ ਐਂ ਰੱਖਣਾ, ਕੋਈ ਲਿਮਟ ਰੱਖਣੀ ਸੀ ਕਿਹਦੀ ਇੰਨੀ ਆਮਦਨ ਆ, ਜਾਂ ਕੋਈ ਉਮਰ ਦਾ ਹਿਸਾਬ ਰੱਖਣਾ ਸੀ।
ਹਾਂਜੀ।
ਮੈਨੂੰ ਤਾਂ ਸਟੂਡੈਂਟਾਂ ਦਾ ਕਰਨਾ ਸੀਗਾ, ਉਹ ਉੱਥੇ ਪਾਸ ਪਾਸ ਬਣਾਉਣ ਤੇ ਧੱਕੇ ਖਾਈ ਜਾਂਦੇ ਆ ਸਟੂਡੈਂਟ, ਉੱਥੇ ਨਹੀਂ ਕੋਈ ਉਹਨਾਂ ਦੀ ਗੱਲ ਸੁਣਦਾ।
ਉੱਥੇ ਦਫ਼ਤਰਾਂ 'ਚ ਬਹੁਤ ਵੱਡੀਆਂ ਲਾਈਨਾਂ ਲੱਗੀਆਂ ਤੇ ਉੱਥੇ ਆਪਸ ਵਿੱਚ ਲੜੀ ਜਾਂਦੇ ਰਹਿੰਦੇ ਲਾਈਨ ਦੇ ਵਿੱਚ।
ਤੇ ਲਾਈਨਾਂ ਲੱਗਣਗੀਆਂ ਹੁਣ ਸਟੂਡੈਂਟਾਂ ਦੇ ਆਧਾਰ ਕਾਰਡ ਫ੍ਰੀ ਕਰਨੇ ਸੀ, ਠੀਕ ਆ ਨਾ?
ਜਾਂ ਫਿਰ ਉਹਨਾਂ ਨੂੰ ਕੋਈ ਇਹੋ ਜਿਹੀ ਪਾਲਿਸੀ ਦਿੰਦੇ ਜਿਨ੍ਹਾਂ ਨਾਲ ਉਹਨਾਂ ਨੂੰ ਖਰਚਾ ਪਾਣੀ ਵੀ ਮਿਲਿਆ ਕਰਦਾ ਬੱਸਾਂ ਦਾ ਕਿਰਾਇਆ ਭੁਗਤਾਉਣ ਵਾਸਤੇ।
ਹਾਂ, ਸਹੀ ਗੱਲ ਆ।
ਚਲੋ ਫਿਰ ਹੋਰ ਦੱਸੋ ਜੀ, ਜੋ ਕੁਝ ਲੋਕਾਂ ਨੂੰ ਨਹੀਂ ਪਤਾ ਤੁਹਾਡੇ ਨਾਲ ਕੀ ਬਿਹੇਵੀਅਰ ਕੀਤਾ ਜਾਂਦਾ ਲੋਕਾਂ ਬਾਰੇ।
ਹੋਰ ਤਾਂ ਬਸ ਜੀ ਆਹੀ ਗੱਲਾਂ ਨੇ, ਇਹ ਤੋਂ ਬਾਅਦ ਨਹੀਂ ਆਪਾਂ ਸਾਰਾ ਕੁਝ ਦੱਸਤਾ ਹੁਣ ਜਿਹੜਾ ਸੀਗਾ।
ਚਲੋ ਜੀ, ਇਹ ਸੀਗੇ ਅੱਜ ਪੀਆਰਟੀ ਦੇ ਕੰਡਕਟਰ ਸਾਹਿਬ। ਇਹਨਾਂ ਨੇ ਜੋ ਕੁਝ ਇਹਨਾਂ ਨਾਲ ਬੀਤਦਾ ਜਾਂ ਫਿਰ ਕੋਈ ਜੋ ਕੁਝ ਇਹਨਾਂ ਦੇ ਦਿਨ ਵਿੱਚ ਇਹਨਾਂ ਨਾਲ ਕੁੱਤੇ ਖਾਣੀ ਹੁੰਦੀ ਆ, ਉਹ ਆਪਾਂ ਤੁਹਾਡੇ ਸਾਹਮਣੇ ਪੇਸ਼ ਕੀਤੀ। ਅੱਗੇ ਦਾ ਆਪਾਂ ਤੁਹਾਨੂੰ ਹੋਰ ਜਾਣਕਾਰੀ ਦਿੰਦੇ ਰਹਾਂਗੇ, ਬਣੇ ਰਹੋ ਸਾਡੇ ਨਾਲ। ਧੰਨਵਾਦ ਜੀ।